ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਅੱਠ ਮਾਰਚ ਇੰਟਰਨੈਸ਼ਨਲ ਵੂਮਨਸ ਡੇ ਤੇ ਮੈਂ ਸਾਡੇ ਸ- ਪੂਰੇ ਵਰਲਡ ਦੀਆਂ ਮਹਿਲਾਵਾਂ ਨੂੰ ਵਧਾਈਆਂ ਦੇਣਾ ਚਾਹੁੰਦੀ ਹਾਂ ਔਰ ਮੈਂ ਅ, ਇਹ ਗੁਜ਼ਾਰਿਸ਼ ਵੀ ਕਰਨਾ ਚਾਹੁੰਦੀ ਹਾਂ ਕਿ ਸਿਰਫ ਇੱਕ ਦਿਨ ਨੂੰ ਹੀ ਸੈਲੀਬ੍ਰੇਟ ਅਸੀਂ ਜੋ ਅੱਜ ਮਾਨ ਸਨਮਾਨ ਸਾਰਿਆਂ ਵੱਲੋਂ ਔਰਤਾਂ ਨੂੰ ਦਿੱਤਾ ਜਾ ਰਿਹਾ, ਇਹ ਅਸੀਂ ਹਮੇਸ਼ਾ ਆਪਣੇ ਜ਼ਿਹਨ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਬਰਕਰਾਰ ਰੱਖਿਆ ਕਰੀਏ ਔਰ ਹਮੇਸ਼ਾ ਜਿਹੜਾ ਹੈਗਾ ਉਹਨਾਂ ਨੂੰ ਇੱਜ਼ਤ ਸਨਮਾਨ ਦਈਏ। ਔਰਤਾਂ ਅੱਜ ਬਹੁਤ ਮਜ਼ਬੂਤ ਨੇ। ਅੱਜ ਸਾਡੇ ਪੂਰੇ ਸਮਾਜ ਦੇ ਵਿੱਚ, ਸਾਡੇ ਅਗਰ ਸਟੇਟ ਦਾ ਕਹੀਏ ਜਾਂ ਦੇਸ਼ ਦੀ ਕਹੀਏ, ਤਰੱਕੀ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਹੇ ਪਾ ਰਹੀਆਂ ਨੇ। ਮੇਰੇ ਨਾਲ ਐਸਡੀਐਮ ਚਾਰੂਮਿਤਾ ਜੀ ਮੌਜੂਦ ਨੇ, ਜੋ ਅ, ਸਾਡਾ ਮੋਗਾ ਵੀ ਔਰ ਸਾਡੇ ਧਰਮਕੋਟ ਵੀ ਅ, ਦੇਖ ਰਹੇ ਨੇ ਔਰ ਮੇਰੇ ਨਾਲ ਸਾਡੇ ਪੁਲਿਸ ਦੇ ਵਿੱਚ ਰਮਨਦੀਪ ਕੌਰ ਮੈਡਮ ਔਰ ਸਾਡੇ ਹਰ ਡਿਪਾਰਟਮੈਂਟ ਦੇ ਵਿੱਚ ਸਾਡੇ ਹੁਣ ਪੋਲੀਟੀਕਲੀ ਵੀ ਸਾਡੀਆਂ ਭੈਣਾਂ ਬਹੁਤ ਐਕਟਿਵ ਨੇ। ਇੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਐਮਸੀ ਮੈਡਮ ਮੌਜੂਦ ਨੇ ਔਰ ਸਾਰੀਆਂ ਸਾਡੀਆਂ ਮਹਿਲਾਵਾਂ ਬਹੁਤ ਹੀ ਹਿੰਮਤ ਦੇ ਨਾਲ ਅ, ਜਿਹੜੀਆਂ ਹੈਗੀਆਂ ਆਪਣੇ ਦੇਸ਼ ਦੀ, ਆਪਣੀ ਸਟੇਟ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਰਹੀਆਂ ਨੇ।
ਅੱਜ ਵੀ ਔਰਤਾਂ ਨੂੰ ਆਪਦਾ ਮਨ ਦਾ ਹੱਕ ਨਹੀਂ ਮਿਲ ਰਿਹਾ, ਤੇ ਕੀ ਕਹਿਣਾ ਚਾਹੁੰਦੇ?
ਅ, ਦੇਖੋ ਜੀ, ਉਹੀ ਸਾਨੂੰ ਆਪਣੀ ਸੋਚ ਬਦਲਣੀ ਪਏਗੀ। ਵੈਸੇ ਤਾਂ ਸਾਡੀਆਂ ਔਰਤਾਂ ਬਹੁਤ ਮਜ਼ਬੂਤ ਨੇ ਅੱਜ ਦੇ ਟਾਈਮ ਦੇ ਵਿੱਚ ਔਰ ਅ, ਸਾਨੂੰ ਉਹਨਾਂ ਨੂੰ ਜਿਹੜੀ ਐਜੂਕੇਸ਼ਨ ਹੈ ਉਹ ਮਸਟ ਹੈ। ਆਪਣੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਨੂੰ ਅਵੇਅਰ ਕਰੋ ਔਰ ਆਪਣੇ ਬੱਚਿਆਂ ਦੇ ਵਿੱਚ ਉਹ ਹੌਸਲਾ ਲੈ ਕੇ ਆਓ। ਇਸ ਦੇ ਵਿੱਚ ਮਾਤਾ ਪਿਤਾ ਔਰ ਸਾਡੇ ਸਮਾਜ ਦੀ ਬੜੀ ਜ਼ਰੂਰਤ ਹੈਗੀ ਹੈ ਅ, ਸ- ਸਾਨੂੰ ਇਹ ਸਾਰੀਆਂ ਚੀਜ਼ਾਂ ਦੇ ਲਈ। ਔਰ ਮੈਂ ਫਿਰ ਤੋਂ ਇੱਕ ਵਾਰ ਆਪਣੀਆਂ ਸਾਰੀਆਂ ਮਹਿਲਾਵਾਂ ਭੈਣਾਂ ਨੂੰ ਇਸ ਅ, ਅੱਜ ਇੰਟਰਨੈਸ਼ਨਲ ਵੂਮਨਸ ਡੇ ਦੇ ਦਿਵਸ ਤੇ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ।
ਹਾਂਜੀ, ਅ ਸਾਡੇ ਹਮੇਸ਼ਾ ਹੀ ਜਿਵੇਂ ਅਸੀਂ ਵੂਮਨ ਵਿੰਗ 'ਚ ਹੈਗੇ ਹਾਂ, ਤਾਂ ਸਾਨੂੰ ਮੈਨੂੰ ਖਾਸ ਤੌਰ 'ਤੇ ਇਹੀ ਹੁੰਦਾ ਕਿ ਮਹਿਲਾਵਾਂ ਨੂੰ ਵੱਧ ਤੋਂ ਵੱਧ ਉਹਨਾਂ ਦਾ ਮਾਨ ਸਨਮਾਨ ਦਿਵਾਇਆ ਜਾਵੇ, ਕਿਉਂਕਿ ਮੈਂ ਇਹਨੂੰ ਆਪਦੀ ਜ਼ਿੰਮੇਵਾਰੀ ਸਮਝਦੀ ਹਾਂ। ਜਿਸ ਤਰੀਕੇ ਨਾਲ ਸਾਡੇ ਗੁਰੂਆਂ ਪੀਰਾਂ ਨੇ ਔਰਤ ਨੂੰ ਮਾਨ ਸਤਿਕਾਰ ਦਿੱਤਾ ਹੈ, ਕਈ ਵਾਰ ਉਹ ਮਾਨ ਸਤਿਕਾਰ ਨਹੀਂ ਮਿਲਦਾ। ਅਸੀਂ ਚਾਹੁੰਦੇ ਹਾਂ ਕਿ ਕੁਛ ਨਾ ਕੁਛ ਕੱਢ ਕੇ ਵੀ ਔਰਤ ਨੂੰ ਜੇ ਥੋੜ੍ਹੀ ਜਿਹੀ ਵੀ ਖੁਸ਼ੀ ਦੇ ਸਕੀਏ ਤਾਂ ਉਹ ਬਹੁਤ ਵੱਡੀ ਗੱਲ ਹੈ। ਜਿਸ ਅ, ਔਰ ਅਸੀਂ ਚਾਹੁੰਦੇ ਹਾਂ ਕਿ ਔਰਤ ਹਰ ਮੁਕਾਮ, ਹਰ ਖੇਤਰ ਦੇ ਵਿੱਚ ਜਿੱਥੇ ਅੱਗੇ ਜਾ ਰਹੀ ਹੈ, ਉੱਥੇ ਆਪਣੇ ਦਿਲ ਦੀਆਂ ਜੋ ਖੁਸ਼ੀਆਂ, ਜੋ ਰੀਝਾਂ, ਉਹਨਾਂ ਨੂੰ ਵੀ ਇੰਜੋਏ ਕਰੇ।
ਹਾਂਜੀ ਸਰ, ਅੱਜ ਮਹਿਲਾ ਦਿਵਸ ਸਾਰੇ ਪੰਜਾਬ ਭਰ 'ਚ ਹੀ ਮਨਾਇਆ ਜਾ ਰਿਹਾ ਹੈ ਤੇ ਇਸ ਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਮੈਂ ਖੁਦ ਮਹਿਲਾ ਵਾਂ ਤੇ ਇਹਦੇ ਸਾਰੇ ਹੀ ਸਾਰੇ ਹੀ ਖੇਤਰ ਵਿੱਚ ਮਨਾਇਆ ਜਾ ਰਿਹਾ ਹੈ। ਸਾਰੀਆਂ ਹੀ ਮਹਿਲਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਮਹਿਲਾ ਦਿਵਸ ਤੇ।
ਅ, ਕੁਲਵੰਤ ਜੀ, ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਅੱਜ ਦੇ ਦਿਨ ਦੀ ਜੇ ਆਪਾਂ ਗੱਲ ਕਰੀਏ ਤਾਂ ਮਹਿਲਾ ਕਿਸੇ ਵੀ ਖੇਤਰ 'ਚੋਂ ਘੱਟ ਨਹੀਂ ਹੈ। ਤੁਸੀਂ ਵੀ ਇੱਕ ਪੁਲਿਸ ਦੇ ਵਿੱਚੋਂ, ਕਿੱਦਾਂ ਫੀਲ ਕਰਦੇ ਹੋ?
ਹਾਂਜੀ, ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ, ਬਟ ਇੱਦਾਂ ਵਾ, ਜਦੋਂ ਵੀ ਲੜਕੀ ਪੈਦਾ ਹੁੰਦੀ ਹੈ ਉਦੋਂ ਹੀ ਦੋ ਕੁਲਾਂ ਦਾ ਮਤਲਬ ਕਿ ਸੰਜੋਗ ਬਣ ਜਾਂਦਾ ਉਹਨਾਂ ਦਾ। ਪਹਿਲਾਂ ਪੇਕਾ ਘਰ ਸਵਾਰਦੀ ਹੈ, ਫਿਰ ਸਹੁਰਾ ਘਰ ਸਵਾਰਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਇਹੀ ਹੈ ਕਿ ਉਹਨੂੰ ਜਦੋਂ ਜੋਬ ਵੀ ਮਿਲ ਜਾਂਦੀ ਹੈ ਤਾਂ ਬਹੁਤ ਹੀ ਵਧੀਆ ਅਤੇ ਤਰੱਕੀਆਂ ਬੁਲੰਦੀਆਂ ਨੂੰ ਛੂੰਹਦੀ ਹੈ ਹਰ ਖੇਤਰ ਵਿੱਚ ਹੀ, ਜਿੱਦਾਂ ਕਿ ਸਰਪੰਚ ਉੱਠਦੇ ਨੇ, ਲੇਡੀਜ਼ ਸਰਪੰਚ ਨੇ ਜਾਂ ਐਮ ਐਲ ਏ ਨੇ, ਕੋਈ ਵੀ ਹੈ ਨਾ, ਹਰ ਇੱਕ ਵਰਗ 'ਚ ਜਾਂ ਖੇਡਾਂ 'ਚ ਕਹਿ ਲਓ, ਠੀਕ ਹੈ, ਸਾਰੇ ਵਰਗ 'ਚ ਹੈ ਜੋ ਲੜਕੀ ਹੀ ਅੱਗੇ ਆ, ਮਹਿਲਾਵਾਂ ਹੀ ਅੱਗੇ ਆ। ਅਤੇ ਸੋ ਆਪਣੀ ਪੰਜਾਬ ਸਰਕਾਰ ਹੈ ਜੋ ਮਹਿਲਾ ਨੂੰ ਵੀ ਦਰਜਾ ਅੱਗੇ ਦੇ ਰਹੀ ਹੈ ਖੇਡਾਂ ਵਿੱਚ ਵੀ, ਸਭ ਕਾਸੇ 'ਚ।
ਕੀ ਕਹੋਗੇ?